ਹਾਂਜੀ, ਸ਼ਾਮ ਦਾ ਟਾਈਮ ਆ ਤਾਂ ਸੂਰਜ ਵੀ ਅਮਰੀਕਾ ਵੱਲ ਨੂੰ ਭੱਜ ਰਿਹਾ ਜੀ। ਆ ਵੇਖੋ, ਸਾਨੂੰ ਆਪਾਂ ਨੂੰ ਅਲਵਿਦਾ ਕਹਿ ਰਿਹਾ ਵਾ। ਤੇ ਝੋਨੇ ਵੀ ਸਾਡੇ ਲੱਗ ਚੁੱਕੇ ਆ ਜੀ। ਤੇ ਵੇਖੋ ਲਹਿਰਾ ਰਿਹਾ ਆ। ਤੇ ਹੁਣ ਉਹ ਸਾਡਾ ਬੰਦਾ ਜਿਹੜਾ ਵਾ ਉਹ ਵੇਖੋ ਵੀ ਇਸ਼ਨਾਨ ਪਾਣੀ ਕਰ ਰਿਹਾ, ਇਸ਼ਨਾਨ ਪਾਣੀ ਵੇਖੋ, ਕਿਉਂਕਿ ਸਾਰੀ ਦਿਹਾੜੀ 'ਚ ਜਾਂਦਾ ਬੰਦਾ ਥੱਕ ਜਾਂਦਾ ਤੇ ਫੇਰ ਵੀ ਅੱਠੋ ਅੱਠ ਮਾਰਦਾ ਬੰਦਾ। ਤੇ ਵਾਹੀ ਹੈ ਤਾਂ ਔਖੀ ਆ ਯਾਰ, ਫੇਰ ਵੀ ਚਲੋ ਕੋਈ ਨਹੀਂ ਵੀ ਬੰਦਾ ਕਰੀ ਜਾਂਦਾ, ਹੋਰ ਕੀ। ਅਸੀਂ ਕਿਹਾ ਵੀ ਨਹੀਂ, ਹੁਣ ਸਾਡੇ ਮੁੰਡੇ ਵੀ ਕਹਿੰਦੇ ਪਰਦੇਸਾਂ ਨੂੰ ਜਾਣਾ, ਕਿੱਲਾ ਵੇਚ। ਮੈਂ ਕਿਹਾ ਨਹੀਂ ਬਾਬਾ, ਅਸੀਂ ਨਹੀਂ ਕਿੱਲਾ ਵੇਚਣਾ, ਇਹ ਜੱਟ ਦੀ ਸਰਦਾਰੀ ਆ ਇਹਨਾਂ ਕਿੱਲਿਆਂ ਨਾਲ। ਤੇ ਆਹ ਬੰਦਾ ਸਾਡਾ ਨਹਾ ਰਿਹਾ ਵੇਖੋ। ਨਵਾਂ ਕਿੱਦਾਂ ਬਾਈ?
ਹਾਂ, ਠੀਕ ਆ, ਆਜੋ ਸੰਧੂ ਸਾਹਿਬ।
ਹੋਰ ਫੇਰ ਆ ਆਪਣਾ ਝੋਨਾ ਨਾ ਵੇਖ ਲਾ।
ਠੀਕ ਆ, ਠੀਕ। ਹਾਂ ਹਾਂ ਸਰਦਾਰ ਜੀ, ਹਾਂ।
ਇਹ ਕਹਿੰਦਾ ਮਿੱਤਰਾਂ ਦੀ ਚੜ੍ਹਤ ਤੇ ਮੱਚੇ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਸ਼ਰਾਬ ਦੇ।
ਹਾਂ।
ਮੈਂ ਕਿਹਾ ਉਹ ਇੱਕ ਨੂੰ ਮੈਂ ਕਿਹਾ ਮੈਂ ਕਿਹਾ ਇਦਾਂ ਗਾ, ਉਹ ਕਹਿੰਦਾ ਚਿੱਤਰਾਂ ਦੀ ਰੜਕ ਨਾ ਕੇ ਮੱਚੇ ਕਾਲਜਾ, ਦੋ ਪੈਗ ਸ਼ੈਗ ਲੈ ਲਈ ਤੂੰ ਪਿਸ਼ਾਬ ਦੇ।
ਪਿਸ਼ਾਬ ਦੇ ਪੈਗੀ ਸ਼ੈਗ ਲਾਈ।
ਵੇਖ ਮੁੰਡੇ ਦੇ ਪੱਟ ਪੱਟ ਵੇਖ, ਵੇਖਿਆ ਇਹ ਨਾ ਜਿਹੜਾ ਇਹਦਾ ਸਰੀਰ ਆ, ਇਹ ਕਹਿੰਦਾ ਲੋਹਾ, ਜਿੱਦਾਂ ਲੋਹਾ ਐ ਮੁੜਦਾ ਨਹੀਂ, ਉਹ ਚੀਜ਼ ਆ। ਵੇਖਿਆ ਕਿ ਨਹੀਂ? ਹੁਣ ਸਾਡੀ ਆਪਣੀ ਕਿੱਥੇ ਕੁੱਤੀ ਕਿੱਥੇ ਆ?
ਆਹ ਉਹਦੇ ਵਿੱਚ
ਤੋਏ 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 ਤੋਏ
ਗੁਲਾਬੋ ਗੁਲਾਬੋ
ਗੁਲਾਬੋ ਇਹਦਾ ਨਾ।
ਗੁਲਾਬੋ।
ਆ ਜਾਓ ਮੇਰੀ ਗੁਲਾਬੋ, ਆ ਜਾ, ਆ ਗਿਆ, ਆ ਗਈ, ਆ ਗਈ, ਆ ਗਈ। ਬਈ ਅਸੀਂ ਚੱਲੇ ਤੇ ਵਿਚਾਰੀ ਰਾਤ ਨੂੰ ਸਾਡੇ ਇੱਥੇ ਪਹਿਰੇਦਾਰੀ ਇਹ ਕਰਦੀ, ਲਿਆਓ ਰੋਟੀ ਖਵਾਈਏ। ਜਦੋਂ ਇਹ ਰੋਟੀ ਲੈ ਕੇ ਨਾ ਸਪੈਸ਼ਲ ਇਹਦੀ ਰੋਟੀ ਆਉਂਦੀ ਆ, ਕਿਉਂਕਿ ਅਸੀਂ ਨਹੀਂ ਇਹਨੂੰ ਰੋਟੀ ਖਵਾਉਂਦੇ। ਕੀ ਕੀ ਪਤਾ ਅਸੀਂ ਯਾਰ ਇਹਦੇ ਪੈਰਾਂ ਪਿੱਛੇ ਖਾਣੇ, ਕੋਈ ਪਰਮਾਤਮਾ ਅੱਗੇ ਕੋਈ ਕਿਸੇ ਆਸ ਨਾਲ ਬੈਠੀ ਰਹਿੰਦੀ। ਜਦੋਂ ਆਪਾਂ ਸਵੇਰੇ ਆਉਂਦੇ ਉਦੋਂ ਵੀ ਐਂ ਪੂਛਾਂ ਮਾਰਦੀ ਹੁੰਦੀ ਏ।
ਆ ਜਾ ਗੁਲਾਬੋ, ਆ ਜਾ।
ਤੇ ਖਵਾ ਇਹਨੂੰ ਰੋਟੀ। ਤੇ ਇਹਦੇ ਪੈਰਾਂ ਪਿੱਛੇ ਅਸੀਂ ਖਾਣੇ, ਕੀ ਪਤਾ ਪਰਮਾਤਮਾ ਸਾਨੂੰ ਦਿੰਦਾ।
ਆ ਜਾ ਗੁਲਾਬੋ।
ਆ ਵੇਖ, ਇਹਨੇ ਰਾਤ ਇੱਥੇ ਰਹਿਣਾ ਸਾਡੇ, ਸਵੇਰੇ ਜਦੋਂ ਆਉਣਾ ਉਦੋਂ ਵੀ ਸਾਡਾ ਸਵਾਗਤ ਕਰਦੀ ਆ।
ਪੂਰਾ ਪਹਿਰਾ ਦਿੰਦੀ ਹੈ, ਪੂਰਾ ਪਹਿਰਾ। ਖਬਰਦਾਰ ਹੁੰਦੇ ਆ ਪੂਰੇ, ਪੂਰਾ ਪਹਿਰਾ ਦਿੰਦੇ ਆ, ਪੂਰੇ ਖਬਰਦਾਰ ਆ ਇਹ।
ਪੌਂ ਬਾਰਾਂ ਬਈ, ਪੌਂ ਬਾਰਾਂ ਤੇ ਅੱਜ ਕੱਲ੍ਹ ਜੱਟ ਦੀਆਂ ਪੌਂ ਬਾਰਾਂ।
ਪੌਂ ਬਾਰਾਂ।
ਹਾਂ।
ਜੱਟ ਦੀਆਂ ਹੋ ਗਈਆਂ ਅੱਜ ਕੱਲ੍ਹ ਪੌਂ ਬਾਰਾਂ। ਐਦਾਂ ਦਾ ਦਰਵੇਸ਼ਾਂ ਨੂੰ ਨਾ ਰੋਟੀਆਂ ਖਵਾਈਆਂ ਕਾਹਨੂੰ ਹੁੰਦੀਆਂ ਜੱਟ ਦੀਆਂ ਪੌਂ ਬਾਰਾਂ।
ਹਾਂ, ਵਾਹਿਗੁਰੂ ਤੰਦਰੁਸਤੀਆਂ ਬਖਸ਼ਦਾ ਭਾਈ।
ਜੀ ਬਸ।
ਤੇ ਤੂੰ ਹੁਣ ਵੇਖੀ ਕਿਤੇ ਤੈਨੂੰ ਆ ਠੰਡ ਨਾ ਲੱਗ ਜੇ, ਹਵਾ ਆ ਗਈ ਬਹੁਤ, ਉੱਡ ਨਾ ਜਾਵੀਂ।
ਅੱਛਾ ਅੱਛਾ, ਆਹੋ।
ਹਾਂ। ਥਾਪੀਆਂ ਮਾਰਦਾ ਹੁਣ, ਕਹਿੰਦਾ ਜੱਸੇ ਨਾਲ ਘੋਲਣਾ। ਖੁਰਾਕਾਂ ਕੀ ਕੀ ਆ ਤੇਰੀਆਂ?
ਖੁਰਾਕਾਂ ਮੇਰੀਆਂ ਵਾ ਕੈਪਸੂਲ ਦਾ ਚਿੱਟਾ।
ਨਾ ਨਾ ਚਿੱਟਾ।
ਹਾਂ।
ਹਾਂ।
ਏਦਾਂ ਬੈਠਕਾਂ ਮਾਰੀ ਦੀਆਂ ਏਦਾਂ।
ਹਾਂ।
ਉਹਨਾਂ ਕੁਸ਼ਤੀ ਮਾਰਨੀ ਜ਼ਰੂਰ ਮੈਂ ਏਦਾਂ।
ਕਹਿਣਾ
ਪੱਟੀ ਵਾਲੇ ਨਾਲ।
ਅੱਛਾ, ਪੱਟੀ ਵਾਲੇ।
ਪੱਟੀ।
ਹਾਂ।
ਮੈਂ ਆਪਣੇ ਵਾਲੇ ਨਹੀਂ ਖੜਾਉਂਦਾ ਉਹ।
ਅੱਛਾ।
ਆਹੋ।
ਵੇਹਨੇ ਆ ਹੁਣ ਕੀ ਕਰਦਾ ਤੂੰ ਹੁਣ। ਤੂੰ ਤਾਂ ਮੈਨੂੰ ਲੱਗਦਾ ਨਸ਼ਿਆਂ ਨਾਲ ਘੁਲਦਾ।
ਨਸ਼ਾ ਮੈਂ ਕਿਹਾ ਉਹਨਾਂ ਨੇ ਨਾ, ਉਹਨਾਂ ਨੇ ਦੁੱਧ ਪਿਆ ਪੀਣਾ ਤੇ ਦੇਸੀ ਘੇ ਖਾਣੇ।
ਹੈਂ, ਹਾਂ।
ਓਏ ਅਸੀਂ ਕੈਪਸੂਲ ਖਾਣੇ ਤੇ ਭੁੱਕੀ ਖਾਣੀ।
ਹਾਂ।
ਸਾਡੇ ਨਾਲ ਕਿੱਦਾਂ ਕਹਿ ਕੇ
ਹਾਂ ਹਾਂ, ਨਹੀਂ, ਆ ਆ ਥਾਕੀਆਂ ਥਾਪੀਆਂ ਜਿਹੜੇ ਕੈਪਸੂਲ ਮਾਰਦੇ ਕਿ ਭੁੱਕੀ ਮਾਰਦੀ ਆ?
ਭੁੱਕੀ ਮਾਰਦੀ, ਭੁੱਕੀ।
ਆਹ।
ਵੀ ਹਲਾਉਂਦੀ ਭੁੱਕੀ।
ਅੱਛਾ ਅੱਛਾ, ਤੂੰ ਬੰਦਾ ਹੈਗਾ ਦੁੱਕੀ ਹੈ। ਨਹੀਂ ਨਹੀਂ ਸਰ।
ਬੰਦਾ ਹੈਗਾ ਦੁੱਕੀ।
ਹੁਣ ਫੇਰ ਪੈਗ ਸ਼ੈਗ ਲਾਏਗਾ ਮੈਨੂੰ ਲੱਗਦਾ।
ਹਾਂ,
ਉਹ ਨਹੀਂ ਯਾਰ, ਮੈਂ ਤੁਹਾਨੂੰ ਨਾ ਮੈਂ ਕਈ ਵਾਰੀ ਕਹਿਣਾ ਹੁੰਦਾ ਯਾਰ, ਤੁਸੀਂ ਇੰਨੀ ਮਿਹਨਤ, ਕਿੰਨੀ ਗਰਮੀ ਹੈ ਹਨਾ, ਕਿੰਨੀ ਗਰਮੀ 'ਚ ਤੁਸੀਂ ਮਿਹਨਤ ਕਰਦੇ, ਮੁੜ ਕੇ ਜਾ ਕੇ ਨਾ ਉਹ ਠੇਕੇ ਵਾਲੇ ਟੌਰ ਨਾਲ ਲੰਮੇ ਪਏ ਹੁੰਦੇ ਆ।
ਹਾਂ।
ਜੇ ਠੇਕੇ ਵਾਲਾ ਮੈਂ ਵੇਖਿਆ ਜੇ ਦੁਪਹਿਰੇ ਜਦੋਂ ਤੁਸੀਂ ਆ ਜਾਂਦੇ ਆ ਨਾ ਕਮਾ ਕੇ ਕਿਸੇ ਕੋਲ ਲੈ ਗਏ, ਉਹ ਕੋਈ ਸੌ ਦਿੰਦਾ ਉਹਨੂੰ, ਕੋਈ ਦੋ ਸੌ ਦਿੰਦਾ, ਸਾਰਾ ਦੁਪਹਿਰ ਦਾ ਖਾਣਾ। ਮੈਨੂੰ ਉਦੋਂ ਬਹੁਤ ਦੁੱਖ ਹੁੰਦਾ ਯਾਰ, ਮੈਂ ਕਹਿੰਦਾ ਵੀ ਇਹ ਨਾ ਹੋਵੇ।
ਆਹੋ।
ਗਰੀਬੀ ਆਪਾਂ ਆਪ ਨਹੀਂ ਕਹਿੰਦਾ, ਇਹ ਰੱਬ ਨਹੀਂ ਕਿਸੇ ਦਾ ਵੈਰੀ ਤੇ ਵੈਰੀ ਤੇਰੇ ਐਬ ਬੰਦਿਆ।
ਉਹ ਏਦਾਂ ਨਾ ਹੰਭ ਜਾਈਦਾ ਯਾਰ, ਹੋਰ ਨਹੀਂ ਗੱਲ, ਹੱਕ ਹੋ ਜਾਂਦਾ।
ਹੈਂ? ਇਹ ਉਮਰ ਕਿੰਨੀ ਤੇਰੀ?
ਉਮਰ ਮੇਰੀ ਹੈਗੀ ਆ ਸੱਠ ਪੈਂਹਠ ਸਾਲ ਦੀ।
ਹਾਂ ਬੱਲੇ।
ਆਹੋ, ਮੇਰਾ ਬਵੰਜਾ ਦਾ ਜੰਮ ਆ, ਬਵੰਜਾ ਦਾ।
ਤੇ ਤੇਰੇ ਤੇਰੇ ਨਾਲ ਦੇ ਤੇ ਮੇਰਾ ਖਿਆਲ ਕੋਹ ਚਲੇ ਵੀ ਗਏ ਹੋਣੇ ਆ।
ਮੇਰੇ ਨਾਲ ਦੇ ਚਲੇ ਗਏ ਤਿੰਨ ਚਾਰ ਜਣ, ਉਹਨਾਂ ਦੇ ਵਿੱਚੋਂ ਮੈਨੂੰ ਹੀ ਆ। ਮੇਰਾ ਵੀ ਪਤਾ ਨਹੀਂ ਕਦੋਂ ਚੜ੍ਹਾਈ ਕਰ ਜਾਣੀ ਆ।
ਨਹੀਂ ਨਹੀਂ ਨਹੀਂ, ਤੂੰ ਆਪਣਾ ਇਹ ਝੋਨਾ ਪਾ ਲੈਣਾ।
ਝੋਨਾ ਪਾਲਾਂਗੇ, ਰੱਬ ਖੈਰ ਰੱਖੇ।
ਹਾਂ, ਚਲੋ ਖੈਰ, ਉਹ ਅਹ, ਰਹਿ ਰਾਤ ਦਾ ਟਾਈਮ ਹੋ ਗਿਆ, ਕਰ ਅਰਦਾਸ ਬੇਨਤੀ ਤੇ ਕਰ ਬੰਦ, ਆਪਾਂ ਵੀ ਚੱਲੀਏ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ।
ਓ ਸਤਿ ਸ੍ਰੀ ਅਕਾਲ ਜੀ। ਹੋਰ ਜੀ, ਚਲੋ ਜੀ, ਕੱਲ੍ਹ ਨੂੰ ਫੇਰ ਆਵਾਂਗੇ ਸਵੇਰੇ ਤੇ ਫੇਰ ਹੁੰਨੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲੈ ਕਿਰਪੋ, ਤੂੰ ਹੁਣ ਇੱਥੇ ਰਹਿਣਾ, ਅੱਛਾ? ਅਸੀਂ ਚੱਲੇ ਆ ਤੇ ਕੱਲ੍ਹ ਨੂੰ ਫੇਰ ਤੇਰੇ ਸੇਵਾ ਕਰਾਂਗੇ ਤੇ ਪ੍ਰਮਾਤਮਾ ਤੈਨੂੰ ਤੰਦਰੁਸਤੀ ਦੇਵੇ। ਜਦੋਂ ਕੋਈ ਆਇਆ ਨਾ ਤਾਰ ਲਾਉਣ ਦੇ ਜਿੰਦਾ ਵਾਂ ਵਾਂ ਕਰਕੇ ਪੈ ਜੀ ਇਹਨੂੰ ਵੜਦੀ। ਇਹ ਕੁੱਤੀ ਚੋਰਾਂ ਨਾਲ ਨਾ ਰਲ ਜੀ ਤੂੰ, ਇਹ ਵੇਖ ਲਈ। ਇਹ ਆਪਾਂ ਭੰਨਣੀ ਆ ਵੀ ਕੁੱਤੀ ਕਹਿੰਦੇ ਚੋਰਾਂ ਨਾਲ ਰਲਦੀ, ਪਰ ਤੂੰ ਅਜੇ ਤੱਕ ਚੋਰਾਂ ਨਾਲ ਨਾ ਰਲ ਜੀ, ਹਨਾ? ਖਿਆਲ ਰੱਖੀ। ਚੱਲ ਠੀਕ ਆ।